ਅੱਜ ਤੁਹਾਨੂੰ ਆਪਾਂ ਟੌਪ ਟੌਪ ਦੇ ਨਗੀਨੇ ਦਿਖਾਉਣ ਲਈ ਪਹੁੰਚੇ ਆ ਵੀਰ ਹਰਬੇਲ ਸਿੰਘ ਦੇ ਫਾਰਮ ਤੇ। ਤੇ ਬਾਈ ਦਾ ਪਿੰਡ ਜੋੜ ਸਿੰਘ ਵਾਲਾ, ਤੇ ਜੋੜ ਸਿੰਘ ਵਾਲਾ ਜਿਹੜਾ ਦੋਸਤੋ ਆ।
ਸੈੱਟ ਪਾਉਣੇ ਆ ਬਿਲਕੁਲ ਅੰਦਰੋਂ ਬਿਲਕੁਲ ਨੀਲੀ ਤੇ ਲੰਬਾਈ ਲੋੜ ਤੋਂ ਵੱਧ,
ਠੀਕ ਆ, ਠੀਕ ਆ, ਬਿਲਕੁਲ ਕੋਈ ਸ਼ੱਕ ਨਹੀਂ, ਲੰਬਾਈ ਬਹੁਤ ਜ਼ਿਆਦੀ ਲੰਮੀ ਝੋਟੀ ਹੈਗੀ ਆ। ਤੇ ਬਾਕੀ
ਟੇਢੇ ਕੱਟ ਦੇ ਵਿੱਚ ਆ ਗਈ ਆ।
ਬਰੀਡਿੰਗ ਵਾਸਤੇ ਜੇ ਕਿਸੇ ਵੀਰ ਨੇ ਸਿਲੈਕਟ ਕਰਨੀ ਹੋਵੇ ਤੇ ਕਰ ਸਕਦੇ ਤੁਸੀਂ।
ਦੁੱਧ ਤੇਰਾਂ ਚੌਦਾਂ ਕਿਲੋ ਦੀ ਮਾਲਕ ਨਿਕਲੂਗੀ
ਠੀਕ ਆ, ਇਹ ਹਾਂ
ਤੇ ਬਹੁਤ ਚੰਗੀ ਆ ਝੋਟੀ। ਤਿੰਨ
ਠੀਕ ਆ, ਚੈੱਕ ਪਾਸ ਹੈ। ਸੋ ਤਿੰਨ ਮਹੀਨੇ ਦੀ ਚੈੱਕ ਪਾਸ ਆ ਦੋਸਤੋ ਇਹ। ਜੇ ਕੋਈ ਮੇਰਾ ਵੀਰ ਖਰੀਦਣ ਦਾ ਇੱਛੁਕ ਹੋਵੇ ਤਾਂ ਇਹਨੂੰ ਵੀ ਖਰੀਦ ਸਕਦੇ ਤੁਸੀਂ।
ਤੇ ਕੱਦ ਫੁੱਲ ਹੋਈ ਧਿਆਰੇ ਦਿੱਤੀ ਸੀ ਆਪਾਂ, ਚਲੋ ਆਪਾਂ ਲੈ ਲਈ ਆ।
ਅੱਛਾ, ਠੀਕ ਆ,
ਤੇ ਰੇਟ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ, ਇੱਕ ਡੇਢ ਲੱਖ ਦੀ ਬਣ ਕੇ ਮੱਝ ਤਿਆਰ ਹੋਊਗੀ, ਹੋਰ ਕੋਈ ਪੰਜਾਂ ਛੇ ਮਹੀਨਿਆਂ ਨੂੰ।
ਠੀਕ ਆ, ਬਿਲਕੁਲ ਕੋਈ ਸ਼ੱਕ ਨਹੀਂ। ਬਾਕੀ ਬਹੁਤ ਚੰਗੇ ਬੋਡੀ ਸਟਰਕਚਰ ਦੀ ਆ, ਪਤਲੀ ਧੌਣ ਆ, ਨਿੱਕੀ ਸਿੰਗ ਆ, ਨਿੱਕੀ ਬੂਥ ਆ, ਪਿੱਛੇ ਦੀ ਪੂਰੀ ਚੌੜੀ ਆ, ਸਿੰਗਲ ਹੱਡੀ ਆ। ਕੋਈ ਸੇਵਾ ਵਾਲਾ ਕੋਈ ਪੰਜ ਸੱਤ ਗੱਟੇ ਨੂੰ ਚਾਰ ਕੇ ਚੰਗੇ ਡੈਰੀ ਪ੍ਰੋਟੀਨ ਦੇ
ਬਿਲਕੁਲ ਥਾਲੇ ਬਹੁਤ
ਕਰਕੇ ਦੋਸਤੋ ਲਾਈਵ ਕੱਟਿਆ ਗਿਆ ਸੀ। ਤੇ ਬਹੁਤ ਹੀ ਚੰਗੇ ਹੈਵੀ weight ਦੀ ਵਹਿੜ ਤੁਹਾਨੂੰ ਦਿਖਾਉਣ ਜਾ ਰਿਹਾ ਵਾਂ। ਤੀਹ ਲੀਟਰ ਦੀ ਵੀਰ ਕਹਿੰਦਾ ਮੇਰੇ ਵੱਲੋਂ ਭਲਾਂ ਦੀ ਕੋਈ ਵਾਰੰਟੀ ਲੈ ਲਵੇ। ਤੇ ਬਹੁਤ ਹੀ ਚੰਗੀ ਹੈਵੀ weight ਦੀ ਇਹ ਵਹਿੜ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਤੁਸੀਂ ਦੇਖ ਸਕਦੇ, ਬਹੁਤ ਹੀ ਚੰਗੀ ਆ।
ਕ੍ਰਾਸ ਅੰਗ ਦੇ ਵਿੱਚ
ਬਾਕੀ ਕਰਮ ਵਾਲੀ ਆਉਣ ਵਾਲੇ ਸਮੇਂ 'ਚ ਇਹ ਵੀ ਗਾਂ ਗਰਮੀ ਦਾ ਸੀਜ਼ਨ ਆ ਰਿਹਾ ਵਾ।
ਗਰਮੀ ਦੇ ਵਿੱਚ ਹੈਗਾ ਤੇ ਗਰਮੀ ਕੋਈ ਨਹੀਂ ਹੈ,
ਹਾਂਜੀ, ਠੀਕ ਆ, ਬਹੁਤ ਹੀ ਚੰਗੀ ਵਹਿੜ ਆ ਦੋਸਤੋ, ਬਿਲਕੁਲ ਸਾਊ ਸਿੰਗਲ ਜੇ ਸੁਭਾਅ ਦੀ ਆ, ਕਿਉਂਕਿ ਠੰਡੀ ਸੀਲ ਆ ਤੇ ਐਚ ਐਫ ਦਾ ਕ੍ਰੋਸ ਆ।
ਬਾਕੀ ਲੇਵਾ ਲੂਵਾ ਹਜੇ ਬਹੁਤ ਭਰੀ।
ਠੀਕ ਆ, ਸੋ ਇਹ ਸੀ ਅੱਜ ਦੇ ਜਿਹੜੇ ਬਾਈ ਦੇ ਫਾਰਮ ਦੇ ਨਗੀਨੇ। ਸੋ ਕਿੱਦਾਂ ਲੱਗੀ ਵੀਡੀਓ ਦੋਸਤੋ? ਧੰਨਵਾਦ, ਸ਼ੇਅਰ ਜ਼ਰੂਰ ਕਰਿਓ।